ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਮੈਂ ਤੁਹਾਨੂੰ ਇੱਕ ਮਹਾ ਉਪਾਅ ਦੇਣ ਲੱਗਾ ਜਿਹੜਾ ਕਿ ਸਾਡੇ ਵੱਡੇ ਬਜ਼ੁਰਗ ਅੱਜ ਤੋਂ ਨਹੀਂ, ਬਹੁਤ ਸਾਲਾਂ ਤੋਂ ਕਰਦੇ ਆ ਰਹੇ ਆ ਔਰ ਉਹਨਾਂ ਦੇ ਘਰਾਂ ਦੇ ਵਿੱਚ ਇੰਨੀ ਬਰਕਤ ਹੁੰਦੀ ਸੀ ਔਰ ਅੱਜ ਵੀ ਹੈ ਜੋ ਇਹ ਉਪਾਅ ਕਰਦੇ ਆ। ਇਹ ਮੈਂ ਦੋ ਹਜ਼ਾਰ ਦੋ ਤੋਂ ਆਪਣੇ ਜਾਣਕਾਰਾਂ ਨਾਲ, ਦੋਸਤਾਂ ਨਾਲ ਮੈਂ ਇਹ ਸ਼ੇਅਰ ਕਰਦਾ ਰਿਹਾ ਔਰ ਅੱਜ ਮੈਂ ਆਪਣੇ ਪੂਰਾ ਪਰਿਵਾਰ, ਜਿਹੜਾ Hakikat wanee ਦਾ ਪਰਿਵਾਰ ਹੈ, ਉਹਨੂੰ ਮੈਂ ਇਹ ਇਹ ਉਪਾਅ ਮੈਂ ਉਹਨਾਂ ਨੂੰ ਸਮਰਪਿਤ ਕਰਦਾ ਵਾਂ। ਹੁਣ ਕਰਨਾ ਕੀ ਹੈ? ਦੋ ਕੁੱਜੀਆਂ ਲੈਣੀਆਂ, ਇੰਨੀ ਵੱਡੀ ਕੁੱਜੀ ਲੈਣੀ ਹੈ ਜਾਂ ਇੰਨਾ ਵੱਡਾ ਕੁੱਜਾ ਲੈਣਾ ਜਿਹਦੇ ਵਿੱਚ ਕਿ ਸਵਾ ਕਿਲੋ ਕੋਈ ਵੀ ਚੀਜ਼ ਪਾ ਸਕੋ। ਹੁਣ ਇਹਦੇ ਵਿੱਚ ਸਾਨੂੰ ਚਾਹੀਦੀਆਂ ਤਿੰਨ ਚੀਜ਼ਾਂ ਜੋ ਕਿ ਅਨਾਜ ਹੈਗੇ ਆ, ਤੇ ਨਾਲ ਸਾਨੂੰ ਚਾਹੀਦਾ ਹੈਗਾ ਸਿੱਕੇ ਔਰ ਇੱਕ ਚਾਂਦੀ ਦਾ ਸਿੱਕਾ। ਹੁਣ ਸੁਣੋ ਅਸੀਂ ਕਿੱਦਾਂ ਇਹਨੂੰ ਕਰਨਾ, ਕਿੱਦਾਂ ਬਣਾਉਣਾ ਆ। ਇਹ ਨਰਾਤਿਆਂ ਵਿੱਚ ਕਰ ਸਕਦੇ ਹੋ, ਦੀਵਾਲੀ 'ਤੇ ਕਰ ਸਕਦੇ ਹੋ, ਹੋਲੀ 'ਤੇ ਕਰ ਸਕਦੇ ਹੋ, ਜਾਂ ਪਹਿਲੀ ਪਾਤਸ਼ਾਹੀ ਦੇ ਜਨਮ ਦਿਹਾੜੇ 'ਤੇ ਕਰ ਸਕਦੇ ਹੋ, ਔਰ ਤੁਸੀਂ ਕਿਸੇ ਵੀ ਹੋਰ ਕੋਈ ਐਸਾ ਸ਼ੁਭ ਤਿਉਹਾਰ ਆਉਂਦਾ, ਜਨਮ ਅਸ਼ਟਮੀ, ਉਦੋਂ ਵੀ ਕਰ ਸਕਦੇ ਹੋ। ਇਹ ਅਸੀਂ ਦੋ ਕੁੱਜੇ ਲੈਣੇ ਆ। ਇਹਨਾਂ ਦੇ ਵਿੱਚ ਥੋੜ੍ਹਾ ਜਿਹਾ ਪਹਿਲਾਂ ਤੇਜ ਪੱਤਾ ਪਾ ਦਿਓ ਇੱਕ ਦੋ, ਕਿਉਂਕਿ ਉਹਦੇ ਨਾਲ ਕੀੜਾ ਨਹੀਂ ਲੱਗਦਾ। ਇਹਦੇ ਸਵਾ ਕਿਲੋ ਮੂੰਗ, ਹਰੀ ਮੂੰਗ ਸਾਬਤ ਇਹਦੇ ਵਿੱਚ ਭਰਨੀ ਆ, ਸਵਾ ਕਿਲੋ। ਉਸ ਤੋਂ ਬਾਅਦ ਦੂਜੀ ਕੁੱਜੀ ਦੇ ਵਿੱਚ ਸਮੁੰਦਰੀ ਨਮਕ ਜਿਹੜਾ ਡਲੀ ਵਾਲਾ ਆਉਂਦਾ ਆ, ਇਹਨੂੰ ਭਰਨਾ ਹੈਗਾ। ਅਗਰ ਚਾਹੋ ਤਾਂ ਤੁਸੀਂ ਇੱਕ ਤੀਜੀ ਕੁੱਜੀ ਵੀ ਲੈ ਸਕਦੇ ਹੋ, ਉਹਦੇ ਵਿੱਚ ਸਵਾ ਕਿਲੋ ਚੌਲ ਭਰ ਦਿਓ। ਤੁਹਾਡੇ ਕੋਲ ਤਿੰਨ ਕੁੱਜੀਆਂ ਹੋ ਜਾਣਗੀਆਂ। ਇਹ ਮੈਨੂੰ ਦੋ ਹੀ ਮਿਲੀਆਂ ਸੀ, ਉਹਦੇ ਕੋਲ ਸੀਗੀਆਂ ਤੇ ਬਾਕੀ ਕਿਤੇ ਹੋਰ ਜਾਣਾ ਪੈਣਾ ਸੀ ਤੇ ਮੈਂ ਦੋ ਹੀ ਲਿਆ, ਤੇ ਇਹ ਤੁਸੀਂ ਤਿੰਨ ਕੁੱਜੀਆਂ ਲੈਣੀਆਂ। ਤੁਸੀਂ ਇਹਦਾ ਕੀ ਕਰਨਾ ਹੈ ਕਿ ਇਹਨਾਂ ਇੱਕ ਦੇ ਵਿੱਚ ਤੁਸੀਂ ਸਵਾ ਕਿਲੋ ਚੌਲ ਭਰਨੇ ਆ, ਸਾਬਤ, ਟੁੱਟਾ ਹੋਇਆ ਨਹੀਂ ਹੋਣਾ ਚਾਹੀਦਾ, ਟੋਟਾ ਨਹੀਂ ਚਾਹੀਦਾ। ਇੱਕ ਦੇ ਵਿੱਚ ਸਮੁੰਦਰੀ ਨਮਕ ਡਲੀ ਵਾਲਾ, ਇੱਕ ਦੇ ਵਿੱਚ ਹਰੀ ਸਾਬਤ ਮੂੰਗ ਦੀ ਦਾਲ। ਉਹਦੇ ਵਿੱਚ ਥੱਲੇ ਥੋੜ੍ਹੇ ਜਿਹੇ ਤੇਜ ਪੱਤੇ ਪਾ ਦੇਣਾ, ਉਹਦੇ ਨਾਲ ਕੀੜਾ ਨਹੀਂ ਲੱਗਦਾ। ਇੱਕ ਪੱਤਾ ਲੈਣਾ ਹੈ ਤੇਜ ਪੱਤੇ, ਬਿਲਕੁਲ ਸਹੀ ਹੋਵੇ, ਕੋਈ ਖੰਡਿਤ ਨਾ ਹੋਵੇ, ਟੁੱਟਾ ਫੁੱਟਾ ਮੋਰੀ ਨਹੀਂ ਹੋਣੀ ਚਾਹੀਦੀ। ਇੱਕ ਪੱਤੇ 'ਤੇ ਲਿਖਣਾ ਹੈਗਾ ਪੰਜ ਸੌ ਵੀਹ ਨੰਬਰ, ਉਹ ਤੁਸੀਂ ਇਹਦੇ ਉੱਤੇ ਰੱਖ ਦੇਣਾ। ਫਿਰ ਇਹਨੂੰ ਤੁਸੀਂ ਇੱਕ ਕੱਪੜੇ ਨਾਲ ਬੰਨ੍ਹ ਦੇਣਾ। ਇਹਦੇ ਵਿੱਚ ਵੀ ਇੱਕ ਪੱਤੇ 'ਚ ਤੁਸੀਂ ਲਿਖਣਾ ਆ ਸੱਤ ਸੌ ਇਕਤਾਲੀ, ਤੀਜੇ ਪੱਤੇ 'ਤੇ ਲਿਖਣਾ ਅੱਠ ਸੌ ਅੱਠ। ਤਿੰਨੋਂ ਕੁੱਜੀਆਂ 'ਚ ਪਾ ਦੇਣਾ ਔਰ ਮੂੰਹ ਬੰਨ੍ਹ ਕੇ ਤੇ ਆਪਣਾ ਜਿੱਥੇ ਵੀ ਤੁਸੀਂ ਰਸੋਈ ਦੇ ਵਿੱਚ ਪੱਛਮ ਵਾਲੇ ਪਾਸੇ, ਰਸੋਈ ਦੇ ਜਿਹੜਾ ਪੱਛਮ ਵਾਲਾ ਪਾਸਾ ਹੈ, ਇਹਨਾਂ ਨੂੰ ਤੁਸੀਂ ਉੱਥੇ ਰੱਖ ਕੇ ਇਹਦੇ ਅੱਗੇ ਦੂਜਾ ਸਮਾਨ ਰੱਖ ਦੇਣਾ। ਮਤਲਬ ਕਿ ਹਰੇਕ ਬੰਦੇ ਨੂੰ ਇਹ ਨਜ਼ਰ ਨਹੀਂ ਆਉਣੀ ਚਾਹੀਦੀ ਔਰ ਇਹਨੂੰ ਤੁਸੀਂ ਇੱਕ ਸਾਲ ਵਾਸਤੇ ਰੱਖ ਦੇਣਾ ਹੈ। ਦੂਜਾ ਉਪਾਅ ਹੈਗਾ, ਇੱਕ ਇਸ ਤਰ੍ਹਾਂ ਦੀ ਕੱਚ ਦੀ ਕੌਲੀ ਲੈ ਲੈਣੀ ਆ। ਕੱਚ ਦੀ ਕੋਈ ਵੀ ਲੈ ਸਕਦੇ ਹੋ, ਐਡੀ ਹੋਵੇ, ਵੱਡੀ ਹੋਵੇ, ਕੋਈ ਵੀ ਹੋਵੇ। ਇਹਦੇ ਵਿੱਚ ਤੁਸੀਂ ਸਾਬਤ ਚੌਲ ਭਰਨੇ ਆ। ਚੌਲ ਭਰ ਕੇ ਔਰ ਇਹਦੇ ਵਿੱਚ ਤੁਸੀਂ ਤੇਰਾਂ ਸਿੱਕੇ, ਕੋਈ ਵੀ ਹੋਵੇ, ਇਹ ਵੀ ਹੋ ਸਕਦਾ ਕਿ ਇੱਕ ਰੁਪਏ ਦੇ ਹੋਣ, ਦੋ ਦੇ ਹੋਣ, ਪੰਜ ਦੇ ਹੋਣ, ਦਸ ਦੇ ਹੋਣ, ਵੀਹ ਦੇ ਹੋਣ, ਕੋਈ ਵੀ ਸਿੱਕੇ, ਤੇਰਾਂ ਸਿੱਕੇ ਇੱਕੋ ਜਿਹੇ ਲੈ ਕੇ ਵਿੱਚ ਚੌਲਾਂ ਦੇ ਵਿੱਚ ਮਿਕਸ ਕਰ ਦੇਣੇ ਆ ਔਰ ਉਹਦੇ ਉੱਤੇ ਦੋ ਪੱਤੇ ਰੱਖ ਦੇਣੇ ਆ ਤੇਜ ਪੱਤੇ ਵਾਲੇ। ਰੱਖ ਕੇ ਇਹਨੂੰ ਜਿੱਥੇ ਪੈਸਾ ਰੱਖਦੇ ਹੋ ਉੱਥੇ ਰੱਖ ਦਿਓ, ਜਾਂ ਕਿਧਰੇ ਵੀ ਇਹਨੂੰ ਆਪਣੇ ਅਲਮਾਰੀ 'ਚ ਕਿਤੇ ਵੀ ਰੱਖਣਾ ਰੱਖੋ, ਟੁੱਟਣਾ ਨਹੀਂ ਚਾਹੀਦਾ। ਇਹ ਵੀ ਇੱਕ ਸਾਲ ਰਹੇਗਾ। ਨੰਬਰ ਚਾਰ, ਆਪਣੇ ਘਰ ਦੇ ਵਿੱਚੋਂ ਚੀਨੀ, ਚਾਹ ਪੱਤੀ, ਚੌਲ, ਨਮਕ ਇਹ ਕਦੀ ਖਤਮ ਨਹੀਂ ਹੋਣੇ ਚਾਹੀਦੇ। ਤੁਹਾਡੇ ਭਾਂਡੇ ਭਰੇ ਰਹਿਣੇ ਚਾਹੀਦੇ ਆ। ਭਰਿਆਂ ਦਾ ਮਤਲਬ ਹੈ ਕਿ ਜਦੋਂ ਖਤਮ ਹੋਣ ਤੋਂ ਪਹਿਲਾਂ ਤੁਸੀਂ ਉਹਦੇ ਨੂੰ ਦੁਬਾਰਾ ਰੀਫਿਲ ਕਰ ਦੇਣਾ ਆ। ਭਰੇ ਰਹਿਣੇ ਚਾਹੀਦੇ ਆ। ਔਰ ਜਿਸ ਬਰਤਨ ਦੇ ਵਿੱਚ ਤੁਸੀਂ ਚੌਲ ਰੱਖਦੇ ਹੋ, ਚਾਹੇ ਡੱਬਾ ਹੈ, ਚਾਹੇ ਜਾਰ ਹੈ, ਉਸ ਦੇ ਵਿੱਚ ਤੁਸੀਂ ਉਹਦੇ ਵਿੱਚ ਇੱਕ ਚਾਂਦੀ ਦਾ ਸਿੱਕਾ, ਚਾਹੇ ਦੋ ਗ੍ਰਾਮ ਆ, ਤਿੰਨ ਗ੍ਰਾਮ ਆ, ਪੰਜ ਗ੍ਰਾਮ ਆ, ਜਾਂ ਚਾਂਦੀ ਦਾ ਕੋਈ ਟੁਕੜਾ, ਚੌਰਸ ਹੋਵੇ, ਗੋਲ ਹੋਵੇ, ਕੋਈ ਵੀ ਹੋਵੇ, ਹਲਦੀ ਘੋਲ ਕੇ ਉਹਦੇ ਵਿੱਚ ਉਹਨੂੰ ਪਾ ਕੇ ਸੁਕਾ ਕੇ ਉਹ ਚੌਲਾਂ ਦੇ ਵਿੱਚ ਇੱਕ ਇਹ ਸਿੱਕਾ ਪਾ ਦਿਓ, ਉਹ ਵੀ ਪਿਆ ਰਹਿਣ ਦਿਓ। ਚੌਲ ਕੱਢੀ ਜਾਓ, ਦੂਜੇ ਪਾਈ ਜਾਓ, ਆਪਣਾ ਇਸ ਇਸਤੇਮਾਲ ਕਰੀ ਜਾਓ। ਅਤੇ ਇਹ ਜਿਹੜਾ ਚਾਂਦੀ ਦਾ ਸਿੱਕਾ ਵਿੱਚ ਰਹੇਗਾ, ਹੁਣ ਤੁਹਾਨੂੰ ਮਿਲੇਗਾ ਕੀ? ਤੁਹਾਡੇ ਘਰ 'ਚ ਬਰਕਤ ਆਏਗੀ, ਰੁਕੇ ਹੋਏ ਪੈਸੇ ਆਉਣ ਲੱਗ ਪੈਣਗੇ। ਤੁਹਾਡੇ ਘਰ ਦੇ ਵਿੱਚ ਜੋ ਇੱਕ ਆਲਸ ਦਾ ਇੱਕ ਬਹੁਤ ਜ਼ਿਆਦਾ ਮਾਹੌਲ ਜਿਹਾ ਰਹਿੰਦਾ, ਉਹ ਦੂਰ ਹੋ ਜਾਏਗਾ। ਤੁਹਾਡੇ ਘਰ ਦੇ ਵਿੱਚ ਇੱਕ ਨਵਾਂ ਜੋਸ਼ ਆਏਗਾ ਔਰ ਤੁਸੀਂ ਕੰਮ ਕਰੋਗੇ ਤਾਂ ਤੁਹਾਨੂੰ ਉਹਦਾ ਪੂਰਾ ਫਲ ਮਿਲੇਗਾ। ਬਰਕਤਾਂ ਦੇ ਢੇਰ ਲੱਗ ਜਾਣਗੇ ਔਰ ਬਹੁਤ ਸਾਰੀ ਬਰਕਤਾਂ ਤੁਹਾਡੇ ਦਰਵਾਜ਼ੇ 'ਤੇ ਖੜੀਆਂ ਰਹਿਣਗੀਆਂ ਕਿ ਅਸੀਂ ਕਦੋਂ ਅੰਦਰ ਆਈਏ। ਔਰ ਇਹ ਜਿਹੜਾ ਇਹ ਜਿਹੜਾ ਅਨਾਜ ਵਾਲਾ ਉਪਾਅ ਹੈਗਾ, ਇਹ ਪਤਾ ਨਹੀਂ ਕਦੋਂ ਲਿਖਿਆ ਗਿਆ, ਕਦੋਂ ਤੋਂ ਕਰ ਰਹੇ ਆ। ਪਿਛਲੇ ਮੈਂ ਦੇਖਿਆ ਵਾ ਕਿ ਸਾਡੇ ਇੱਥੇ ਵੱਡੇ ਵਡੇਰੇ ਵੀ ਸੁਲਤਾਨਪੁਰ ਲੋਧੀ ਦੇ ਵਿੱਚ ਇਸ ਤਰ੍ਹਾਂ ਕਰਦੇ ਹੁੰਦੇ ਸੀਗੇ ਕਿ ਇੱਕ ਮੂੰਗ ਨਾਲ, ਇੱਕ ਚੌਲਾਂ ਨਾਲ, ਅੱਜ ਕੱਲ੍ਹ ਤੇ ਬਾਸਮਤੀ ਵਧੀਆ ਚੌਲ, ਮੋਟੇ ਮੋਟੇ ਚੌਲ ਆਉਂਦੇ ਹੁੰਦੇ ਸੀ, ਅਤੇ ਇੱਕ ਨਮਕ ਦੇ ਨਾਲ ਇਹਨਾਂ ਨੂੰ ਆਪਣੀ ਰਸੋਈ ਦੇ ਵਿੱਚ ਕਿਤੇ ਸਥਾਪਿਤ ਕਰ ਦਿੰਦੇ ਸੀ। ਉਸ ਤੋਂ ਬਾਅਦ ਫਿਰ ਅਗਲੇ ਸਾਲ ਫਿਰ ਜਿਹੜੇ ਚੌਲ ਹੈਗੇ ਇਸਤੇਮਾਲ ਕਰ ਲਓ ਜਾਂ ਕਿਸੇ ਨੂੰ ਦੇਣੇ ਦੇ ਦਿਓ, ਜੋ ਕਰਨਾ ਕਰ ਲਓ। ਫਿਰ ਦੁਬਾਰਾ ਇਹਨੂੰ ਰਿਫਿਲ ਕਰ ਦਿਓ, ਦੁਬਾਰਾ ਇੱਦਾਂ ਹੀ ਭਰ ਕੇ। ਉਹਦੇ ਵਾਸਤੇ ਫਿਰ ਨਵੇਂ ਕੁੱਜੇ ਲੈਣੇ ਆ, ਸਭ ਕੁਛ ਨਵਾਂ ਲੈਣਾ ਹੈਗਾ। ਔਰ ਇਹਨੂੰ ਕਿਸੇ ਵੀ ਕੱਪੜੇ ਨਾਲ ਢੱਕ ਸਕਦੇ, ਚਿੱਟਾ ਹੋਵੇ ਕੋਈ, ਕਾਲਾ ਨਹੀਂ ਹੋਣਾ ਚਾਹੀਦਾ। ਬਸ ਇਹਨੂੰ ਤੁਸੀਂ ਬੰਨ੍ਹ ਕੇ ਆਪਣੇ ਰਸੋਈ ਘਰ ਦੇ ਪੱਛਮ ਵਾਲੇ ਪਾਸੇ, ਜਿੱਧਰ ਸੂਰਜ ਡੁੱਬਦਾ ਉਸ ਪਾਸੇ ਨੂੰ ਪਿੱਛੇ ਆਪਣੇ ਛੁਪਾ ਕੇ ਰੱਖ ਦਿਓ। ਦੇਖਣਾ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨੀ ਖੁਸ਼ੀਆਂ ਆਉਣਗੀਆਂ ਔਰ ਤੁਹਾਡੇ ਬੱਚਿਆਂ ਜਿਹੜੇ ਕੰਮ ਨਹੀਂ ਬਣਦੇ, ਉਹ ਵੀ ਕੰਮ ਬਣਨ ਲੱਗ ਪੈਣਗੇ। ਨੌਕਰੀਆਂ ਤੁਹਾਨੂੰ ਪਰੇਸ਼ਾਨੀ ਹੌਲੀ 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 ਖਤਮ ਹੋ ਜਾਏਗੀ। ਔਰ ਫਿਰ ਮੈਨੂੰ ਪੱਕਾ ਮੈਂ ਕਹਿ ਸਕਦਾ ਕਿ ਤੁਸੀਂ ਹਰ ਸਾਲ ਇਹ ਕਰੋਗੇ ਔਰ ਹਮੇਸ਼ਾ ਬਰਕਤਾਂ ਦੇ ਵਿੱਚ ਹੀ ਆਪਣੀ ਜ਼ਿੰਦਗੀ ਬਿਤਾਓਗੇ। ਇਹ ਜ਼ਰੂਰ ਕਰੋ। ਸਾਧ ਸੰਗਤ ਜੀ, ਅਗਰ ਕੁਛ ਪੁੱਛਣਾ ਹੋਵੇ, ਅਗਰ ਸਾਧ ਸੰਗਤ ਜੀ ਕੁਛ ਬੋਲਣ ਦੇ ਵਿੱਚ ਜਾਂ ਕੁਛ ਕਮੀ ਰਹਿ ਗਈ ਹੋਵੇ, ਤੁਹਾਨੂੰ ਕੁਛ ਵੀ ਪੁੱਛਣਾ ਹੋਵੇ, ਇਹ ਫੋਨ ਨੰਬਰ ਹੈਗਾ। ਤੁਸੀਂ ਦੁਪਹਿਰੇ ਦੋ ਵਜੇ ਤੋਂ ਲੈ ਕੇ ਪੰਜ ਵਜੇ ਦੇ ਵਿੱਚ ਮੈਨੂੰ ਫੋਨ ਕਰੋ। ਅਗਰ ਅੱਜ ਤੁਹਾਡਾ ਫੋਨ ਨਹੀਂ ਲੱਗਾ, ਕਿਉਂਕਿ ਫੋਨ ਲਗਾਤਾਰ ਚੱਲਦਾ ਰਹਿੰਦਾ ਹੈਗਾ, ਤੇ ਅਗਲੇ ਦਿਨ ਕਰ ਲਓ, ਨਹੀਂ ਤਾਂ ਮੈਂ ਖੁਦ ਹੀ ਮੈਸੇਜ ਕਰ ਦਾਂਗਾ, ਮੈਂ ਖੁਦ ਹੀ ਤੁਹਾਨੂੰ ਫੋਨ ਕਰ ਲਾਂਗਾ। ਔਰ ਜੋ ਵੀ ਪੁੱਛਣਾ ਹੋਏ, ਕੁਛ ਵੀ ਪੁੱਛ ਸਕਦੇ ਹੋ, ਮੈਂ ਤੁਹਾਡੇ ਨਾਲ ਖੜ੍ਹਾ। ਅਗਰ ਕੋਈ ਵੀ ਪਰੇਸ਼ਾਨੀ ਆਉਂਦੀ ਆ, ਤੁਸੀਂ ਇਹ ਮਹਿਸੂਸ ਕਰਨਾ ਕਿ ਮੈਂ ਤੁਹਾਡੇ ਨਾਲ ਖੜ੍ਹਾ ਵਾਂ, ਕਿਉਂਕਿ ਮੈਂ ਇੱਕ ਸੇਵਾ ਦੇ ਭਾਵ ਨਾਲ ਇਹ ਸਾਰਾ ਕੁਛ ਕਰਦਾ ਹੈਗਾ। ਠੀਕ ਹੈ ਕਿ ਜਿਨ੍ਹਾਂ ਦੀ ਜੇ ਬਹੁਤ ਜ਼ਿਆਦਾ ਪਰੇਸ਼ਾਨੀ ਹੈ, ਉਹਨਾਂ ਨੂੰ ਉਹਦਾ ਸਕੋਪ ਬਣਾਉਣਾ, ਉਹਨਾਂ ਦੇ ਸਾਰੇ ਜਿਹੜੇ ਹਿਸਾਬ ਕਿਤਾਬ ਲਗਾ ਕੇ, ਉਹਨਾਂ ਦੇ ਕੋਈ ਪਿਛਲੇ ਕਰਮ ਦੇ ਕੋਈ ਐਸੇ ਖਰਾਬ ਤਾਂ ਨਹੀਂ ਸੀ ਜਿਨ੍ਹਾਂ ਕਰਕੇ ਅੱਜ ਪਰੇਸ਼ਾਨੀ ਹੋ ਰਹੀ ਹੈ। ਮੈਂ ਕਹਿ ਸਕਦਾ ਸੱਤਰ ਸੱਤਰ ਸਾਲ ਤੱਕ ਹੋ ਗਏ ਉਹਨਾਂ ਦੇ ਵਿਆਹ ਨਹੀਂ ਹੋਏ, ਉਹਨਾਂ ਦੇ ਘਰ ਬਰਕਤਾਂ ਨਹੀਂ ਹੈਗੀਆਂ। ਜਦੋਂ ਮੈਂ ਐਨਾਲਿਸਿਸ ਕੀਤਾ, ਸਟੱਡੀ ਕੀਤਾ ਉਹਨਾਂ ਦੀ ਡੇਟ ਆਫ ਬਰਥ ਅਤੇ ਪਿਛਲੇ ਜਨਮਾਂ ਦੇ ਕੁਛ ਉਹਨਾਂ ਦੇ ਕਰਮ ਸੀਗੇ। ਗੁਰੂ ਸਾਹਿਬ ਨੇ ਵੀ ਕਿਹਾ ਵਾ, ਕਰਮਾਂ ਸੰਦੜਾ ਖੇਤ ਹੈਗਾ, ਅਸੀਂ ਜੋ ਕਰਮ ਬੀਜੇ ਆ ਉਹ ਅਸੀਂ ਪੱਟ ਰਹੇ ਹਾਂ। ਕਬੀਰ ਸਾਹਿਬ ਕਹਿੰਦੇ, "ਬੋਇਆ ਪੇੜ ਬਬੂਲ ਕਾ, ਆਮ ਕਹਾਂ ਸੇ ਖਾਏਂ।" ਉਹੀ ਹੈ ਨਾ, ਜੋ ਅਸੀਂ ਕਰਮ ਕੀਤੇ ਅਸੀਂ ਅੱਜ ਭੁਗਤਾਨ ਕਰ ਰਹੇ ਹਾਂ। ਹਾਂ, ਇੱਕ ਗੱਲ ਹੈ ਕਿ ਅਸੀਂ ਜਿਹੜੇ ਉਪਾਅ ਕਰਦੇ ਹਾਂ, ਇਹਦੇ ਨਾਲ ਜਿਹੜੇ ਪਿਛਲੇ ਕਰਮ ਹੁੰਦੇ ਆ ਨਾ, ਉਹ ਥੋੜ੍ਹੇ ਦਬ ਜਾਂਦੇ ਆ ਔਰ ਸਾਨੂੰ ਇਸ ਜ਼ਿੰਦਗੀ ਦੇ ਵਿੱਚ ਵੀ ਸਾਨੂੰ ਲਾਭ ਮਿਲਣ ਲੱਗ ਪੈਂਦਾ, ਉਹਦਾ ਫਾਇਦਾ ਮਿਲਣ ਲੱਗ ਪੈਂਦਾ ਹੈ। ਅਗਰ ਅਸੀਂ ਗੁਰੂ ਨਾਲ ਜੁੜ ਜਾਈਏ, ਉਪਾਅ ਕਰੀਏ, ਤੇ ਕੋਈ ਐਸਾ ਕਾਰਨ ਨਹੀਂ ਹੈ ਕਿ ਤੁਸੀਂ ਚੜ੍ਹਦੀ ਕਲਾ 'ਚ ਨਾ ਜਾਓ। ਕਿਉਂਕਿ ਮੈਨੂੰ ਬੜਾ ਦੁੱਖ ਹੁੰਦਾ ਆ ਕਿ ਸਾਡੀ ਜਿਹੜੀ ਕੌਮ ਆ ਨਾ, ਗੁਰੂ ਸਾਹਿਬ ਨੇ ਸ਼ੇਰਾਂ ਦੀ ਕੌਮ ਬਣਾਈ ਸੀ, ਨਾਲ ਸਿੰਘ ਦਿੱਤਾ ਸੀ, ਪਰ ਅੱਜ ਸਾਡੇ ਗੁਰੂ ਗ੍ਰੰਥ ਸਾਹਿਬ ਦੋ ਅਬੂ ਧਾਬੀ ਦੇ ਵਿੱਚ ਕੈਦ ਵਿੱਚ ਹੈਗੇ ਆ, ਜੇਲ੍ਹ ਦੇ ਵਿੱਚ ਰੱਖੇ ਅਗਲਿਆਂ ਨੇ, ਕੈਦ ਵਿੱਚ ਹੈਗੇ ਆ। ਔਰ ਸਾਨੂੰ ਗੁਰੂ ਸਾਹਿਬਾਂ ਕੋਲੋਂ ਤੋੜਿਆ ਜਾ ਰਿਹਾ, ਗੋਲਕਾਂ ਨੂੰ ਮੱਥਾ ਟਿਕਾਇਆ ਜਾ ਰਿਹਾ, ਫਿਰ ਗੁਲਦਸਤੇ ਨੂੰ ਮੱਥਾ ਟਿਕਾਇਆ ਜਾ ਰਿਹਾ, ਪਰ ਗੁਰੂ ਨੂੰ ਮੱਥਾ ਨਹੀਂ ਟਿਕਾਇਆ ਜਾਣਾ। ਬਸ ਇਹੀ ਇਹਨਾਂ ਦਾ ਕੰਮ ਹੈਗਾ। ਜਾਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।